ਹਲਕਾ ਅਟਾਰੀ ਅੰਮ੍ਰਿਤਸਰ ਦੇ ਰਾਮ ਤੀਰਥ ਰੋਡ ਦੇ ਪਿੰਡ ਮਾਲ ਵਿੱਚ ਉਸਲੇ ਸਥਿਤੀ ਤਣਾਪੂਰਵਕ ਹੋ ਗਈ ਜਦੋਂ ਕੁਝ ਨੌਜਵਾਨਾਂ ਵੱਲੋਂ ਤਾਬੜ ਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ ਮਾਮਲਾ ਪੁਰਾਣੀ ਰੰਜਿਸ਼ ਨੂੰ ਲੈ ਕੇ ਹੈ ਅੰਮ੍ਰਿਤਸਰ ਦੇ ਰਾਮ ਤੀਰਥ ਰੋਡ ਤੇ ਢਿੰਗਰਾ ਕਲੋਨੀ ਵਿੱਚ ਕੁਝ ਨੌਜਵਾਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀ ਜਿਸ ਨੂੰ ਲੈ ਕੇ ਸਵੇਰੇ ਗੋਲੀਆਂ ਚੱਲੀਆਂ ਨੇ ਇਸ ਮੌਕੇ ਪੀੜਤ ਪੱਖ ਦਾ ਕਹਿਣਾ ਹੈ ਕਿ ਉਹ ਪਿੰਡ ਦਾ ਕੰਮ ਕਰਦਾ ਹੈ ਤੇ ਪਹਿਲੇ ਵੀ 2-3 ਵਾਰ ਕੁਝ ਨੌਜਵਾਨਾਂ ਵੱਲੋਂ ਹਮਲੇ ਕੀਤੇ ਗਏ ਨੇ ਤੇ ਉਸਨੇ ਭੱਜ ਕੇ ਜਾਨ ਬਚਾਈ ਸੀ ਬਹਿਰhaal ਪੁਲਿਸ ਨੇ ਇਸ ਸਬੰਧ ਵਿੱਚ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਪਣੀ ਸਟੇਜ ਇੱਥੇ ਹੀ ਆ ਤੇ ਭਾਜੀ ਇਹ ਨਾ ਲੜਾਈ ਕਿਸੇ ਦੀ ਵੀ ਉਹ ਮੇਰੇ ਮੇਰੇ ਭਰਾ ਦਾ ਤੇ ਮੇਰਾ ਨਾਂ ਨਾਜਾਇਜ਼ ਹੀ ਇਹਨਾਂ ਨੇ ਲਿਖਾਤਾ ਸੀ ਵਿੱਚ। ਜਾ ਕੇ ਅਸੀਂ ਘਰੇ ਹੀ ਉਹ ਸਾਡੀ ਬੰਦਗੀ ਇੱਥੇ ਹੀ ਉਹਨਾਂ ਘਰੇ ਹੀ ਗਏ। ਲੱਗੇ ਤੇ ਇਹਨਾਂ ਨੇ ਨਾਜਾਇਜ਼ ਹੀ ਉਹਦਾ ਨਾਂ ਲਿਖਾਤਾ ਵਾ। ਇਹ ਜਦੋਂ ਮਰਦੀ ਸਾਡੇ ਘਰੇ ਆਣ ਕੇ ਪੈ ਜਾਂਦੇ ਆ। ਅ ਪਿਛਲੇ ਥੋੜੇ ਟਾਈਮ ਹੋ ਗਿਆ ਉਹਦੇ ਵੀ ਸਾਡੇ ਘਰੇ ਆਣ ਕੇ ਪਏ ਹੀ। ਇੱਕ ਰਾਜਟਿੰਗ ਰੱਖ ਲਾਉਣੇ ਵਾਲਾ ਕਾਕਾ ਸ਼ੂਟਰ, ਇੱਕ ਡੋਲੂ ਇਸਾ ਇੱਥੇ ਪੀਪੀ ਓ ਪੀ ਪੀ ਦਾ ਭਰਾ ਕਾਕਾ ਉਹਨਾਂ ਨੂੰ ਸਿੱਧਾ ਨਾ ਸਾਰ ਜਣੇ ਆ ਹਾਂਜੀ ਇਹ ਹਾਂਜੀ ਮਸਲਾ ਇਹ ਹੀ ਇਹਨਾਂ ਨੇ ਨਾ ਆਪਸ ਚ ਹੈਗੇ ਵਾ ਮੁੰਡੇ ਉਹਨਾਂ ਦੀ ਲੜਾਈ ਹੋਈ ਆਪਸ ਤੇ ਇਹਨਾਂ ਨੇ ਉਹਦੇ ਵੀ ਹਦਾਨਾ ਨਾਜਾਇਜ਼ ਹੀ ਲਖਾਤਾ ਹੀ ਸਾਡਾ ਨਾ ਇਹਨਾਂ ਨੇ ਮੇਰੇ ਭਰਾ ਨਾ ਕਿ ਅਸੀਂ ਇੱਥੇ ਘਰੇ ਹੀ ਆਪਾਂ ਬੰਦਗੀ ਸਾਡੇ ਇੱਥੇ ਚਰਚ ਦੀ ਆਪਾਂ ਉੱਥੇ ਹੀ ਇਹ ਰਾਜਾ ਡੋਲੂ ਤੇ ਕਾਕਾ ਸ਼ੂਟਰ ਇਹ ਰਹਿੰਦੇ ਆ ਢਿੰਗੜਾ ਕਲੋਨੀ ਤੇ ਇੱਕ ਜਿਹੜਾ ਪੀਪੀ ਇਹ ਨਾ ਪੀਪੀ ਦਾ ਭਰਾ ਕਾਕਾ ਦਾ ਨਾਮ ਸਾਜਣਿਆ ਸਿੱਧਾ ਸੰਨਾ ਪ੍ਰਕਾਸ਼ ਸਿੰਘ ਆਦਾ ਅਬ ਪਿਛਲੀ ਗਲੀ ਚ ਕਰਾਇਤੇ ਰਹਿੰਦੇ ਵਾ ਉਹ ਵੀ ਨਾਲ ਹੀ ਉਹ ਗੱਡੀ ਚੋਂ ਨਹੀਂ ਉਤਰਿਆ ਤੇ ਤਿੰਨ ਜਾਨੇ ਗੱਡੀ ਚ ਉਤਰੇ ਆ ਹਾਂਜੀ ਤੇ ਸਿੱਧੇ ਫਾਇਰ ਕਿਤੇ ਸਿੱਧੇ ਫਾਇਰ ਕੀਤੇ ਮੇਰੇ ਤੇ ਮੈਂ ਮਾਹਾਂ ਹੀ ਅੱਗੇ ਲਾ ਕੇ ਭੱਜਿਆ ਵਾਂ ਮੈਂ ਪੇਂਡ ਦੇ ਕੰਮ ਤੇ ਜਾਂਦਾ ਵਾਂ ਤੇ ਅੱਜ ਮੈਂ ਛੁੱਟੀ ਕੀਤੀ ਸੀ ਦੇ ਮੰਗ ਕੇ ਇਹਨਾਂ ਦਾ ਜੋ ਇਨਸਾਫਾ ਨੂੰ ਦਬਾਓ ਇਹਨਾਂ ਦੇ ਪੱਤੇ ਕਰਾਓ ਜਾਂ ਤੇ ਸਿੱਧੇ ਇਹਨਾਂ ਕੋਲ ਪਿਸਤੌਲ ਹੀ ਸਿੱਧੇ ਜਿਨ੍ਹਾਂ ਨੇ ਕੀਤੇ ਆ ਜਾਣੇ ਪਸਤੌਲ ਤੇਨ। ਧਿਆਨੂ ਕਾਰਵਾਈ ਇਹਨਾਂ ਦੇ ਜੋ ਬੰਦੀ ਇਹਨਾਂ ਦੇ ਕਾਰਵਾਈ ਕਰੋ ਸਾਡੇ ਪਰਿਵਾਰ ਨੂੰ ਬਹੁਤ ਖਤਰਾ ਵਾ। ਕਿਉਂਕਿ ਮੇਰੇ ਫਾਦਰ ਲੈਸ ਸਿਆ ਮੈਂ ਮੰਮੀ ਦੇ ਭੈਣ ਘਰੇ ਰਹਿੰਦੇ ਜਦੋਂ ਮਰਜ਼ੀ ਆਣ ਕੇ ਸਾਡੇ ਘਰੇ ਆਣ ਕੇ ਸ਼ਰਾਬ ਪੀਤੀ ਹੁੰਦੀ ਗੱਲ ਪੈ ਜਾਂਦੇ ਆ ਵੇਲੇ ਪਿਛਲੀ ਈ ਵਾਰੀ ਵੀ ਸ਼ੀਸ਼ੇ ਤੋੜ ਕੇ ਗੇ ਗੋਲੀਆਂ ਚਲਾ ਕੇ ਗੇ ਉਦੋਂ ਵੀ ਇਹਨਾਂ ਨੂੰ ਕਿਹਾ ਉਦੋਂ ਵੀ ਨਹੀਂ ਇਹਨਾਂ ਨੇ ਕੀਤਾ ਕੋਈ ਮਸਲਾ ਹਲ ਹੋਇਆ। ਹੁਣੇ ਫੇਰ ਉੱਥੇ ਮੈਂ ਕਦੇ ਸਿੱਧੇ ਫੈਰ ਮਾਰੇ ਤਿੰਨ ਜਾਨੇ ਉਤਰ ਕੇ ਇੱਕ ਢਿੰਗਾ ਕਲੁੰਦੀ ਤੇ ਰਹਿਣ ਵਾਲੇ ਤਿੰਨ ਜਾਨੇ ਕਾਕਾ ਕਾਕਾ ਸ਼ੂਟਰ ਆਪਣਾ ਡੋਲੂ ਤੇ ਰਾਜਾ ਢਿੰਗ ਰਾਜਾ ਭయ్యా ਢਿੰਗਣ ਕਲੋਨੀ ਦਾ ਹਾਂਜੀ ਇੱਕ ਆ ਗਲੀ ਚ ਰਹਿੰਦਾ ਪਿਛੇ ਕਿਰਾਏ ਤੇ ਉਹ ਵੀ ਨਾਲ ਹੀਗਾ ਚਾਰ ਜਣੇ ਇਹ ਤੇ ਸਾਨੂੰ ਬੰਦੀ ਕਾਰਵਾਈ ਇਹਨਾਂ ਤੇ ਕਰੋ ਸਾਨੂੰ ਖਤਰਾ ਆ ਸਾਡੇ ਪਰਿਵਾਰ ਨੂੰ ਨਾਲ ਬਣਾ ਹੀ ਨੰਜੀ ਸੇ ਇਹ ਹੀ ਪੀ ਇਹਨਾਂ ਦੀ ਲੜਾਈ ਹੋਈਗੀ ਕਿਸੇ ਨਾਲ ਹੀ ਹਨਾ ਤੇ ਉਹਨਾਂ ਦੀ ਆਪਸ ਚ ਲੜਾਈ ਹੋਈ ਸੀ ਤੇ ਇਹਨਾਂ ਨੇ ਸਾਡਾ ਇਹਨਾਂ ਨੇ ਨਜਾਇਜ਼ ਹੀ ਸਾਡਾ ਨਾਮ ਲਖਾਤਾ ਨਾ ਕਿ ਇੱਥੇ ਹੈਗੇ ਵੀ ਨਹੀਂ ਅਸੀਂ ਇੱਥੇ ਬੰਦਗੀ ਸਾਡੇ ਘਰੇ ਉੱਤੇ ਹੀਗੇ ਇਹ ਉਦੋਂ ਵੀ ਸਾਡੇ ਘਰੇ ਆਣ ਕੇ ਗੋਲੀਆਂ ਗੋਲੀਬਾਰੀ ਕਰਕੇ ਗਏ ਸੀ ਮਾਂਗ ਇਹਨਾਂ ਦੇ ਇੱਕ ਬੰਦੀ ਕਾਰਵਾਈ ਕਰੋ ਸਾਨੂੰ ਇਹ ਸਾਡੇ ਪਰਿਵਾਰ ਨੂੰ ਖਤਰਾ ਹੈ ਇਹਨਾਂ ਤੋਂ ਇਹਨਾਂ ਤੇ ਜੋ ਬੰਦਾ ਕਾਰਵਾਈ ਇਹਨਾਂ ਦੇ ਪੱਤੇ ਕਟਾਉਣੇ ਆਜਾ ਤੁਸੀਂ ਮੌਕੇ ਤੇ ਆਏ ਆ ਜੀ ਇੱਥੇ ਵੈਰੀਫਾਈ ਕਰ ਰਹੇ ਆ ਤਸਦੀਕ ਕਰਨ ਤੋਂ ਬਾਅਦ ਜੋ ਸੀ ਉਹ ਵੀ ਵੈਰੀਫਾਈ ਕਰ ਰਹੇ ਸੀ ਕਿੰਨੀ ਕੰਪਲੇਨਟ ਕੀਤੀ ਤੁਹਾਨੂੰ ਇਹ ਸਾਜਨ ਮੁੰਡਾ ਜੀ ਇੱਥੇ ਗੋਲੀਆਂ ਕਿੰਨੇ ਚਲਾਈਆਂ ਦੇ ਬਾਰੇ ਪਤਾ ਕਰ ਬਸ ਤਸਦੀਕ ਕਰ ਰਹੇ ਹੋ ਉਹ ਕਹਿ ਰਹੇ ਨੇ ਕਿ ਬੇਹਦ ਮੌਕੇ ਤੇ ਜਿਸ ਮੁਤਾਬਕ ਹੋਈ ਠੀਕ ਹੈ ਉਸ ਮੁਤਾਬਕ ਕਾਨੂੰਨ ਕਰਕੇ ਦਿੱਤੀ ਜਾਏਗੀ